ਸੰਭੂ ਬਾਡਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਸ਼ਾਮ ਦਾ ਵੇਲਾ ਹੋ ਚੁੱਕਿਆ ਜੀ, ਤਾਂ ਲਗਾਤਾਰ ਕਿਸਾਨ ਸੰਭੂ ਬਾਡਰ ਦੇ ਉੱਪਰ ਡਟੇ ਹੋਏ ਆ। ਰਾਤ ਦੀਆਂ ਤਸਵੀਰਾਂ ਦੇਖ ਸਕਦੇ ਹੋ। ਇਸ ਸਮੇਂ ਕਿਸਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਡਟੇ ਹੋਏ ਨੇ। ਤਾਂ ਤਸਵੀਰ ਦੇਖੋ, ਪਿੱਛੇ ਬੋਰਡ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਹਨੇਰਾ ਹੋਣ ਕਰਕੇ ਥੋੜਾ ਜਿਹਾ ਤਸਵੀਰ ਕਲੀਅਰ ਸ਼ਾਇਦ ਨਾ ਆ ਰਹੀ ਹੋਵੇ। ਤਾਂ ਕਿਸਾਨ ਵੱਡੀ ਗਿਣਤੀ ਵਿੱਚ ਸੰਭੂ ਬਾਡਰ ਦੇ ਉੱਪਰ ਡਟੇ ਹੋਏ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਇਸ ਸਮੇਂ ਤੁਹਾਨੂੰ। ਅੱਜ ਇੱਕ ਮੀਟਿੰਗ ਵੀ ਚੱਲ ਰਹੀ ਹੈ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੀ। ਦੱਸ ਦਈਏ ਕਿ ਕੇਂਦਰ ਦੇ ਮੰਤਰੀਆਂ ਦੇ ਨਾਲ ਮੀਟਿੰਗ ਹੋ ਰਹੀ ਆ ਤੇ ਉਸ ਮੀਟਿੰਗ ਨੂੰ ਲੈ ਕੇ ਵੀ ਵੱਡੀਆਂ ਆਸਾਂ ਤੇ ਉਮੀਦਾਂ ਨੇ ਕਿ ਉਸ ਮੀਟਿੰਗ ਦੇ ਵਿੱਚੋਂ ਜ਼ਰੂਰ ਕੋਈ ਨਾ ਕੋਈ ਚੰਗਾ ਸੁਨੇਹਾ, ਚੰਗੀ ਖਬਰ ਆ ਜਿਹੜੀ ਉਹ ਕਿਸਾਨਾਂ ਤੱਕ ਪਹੁੰਚੇਗੀ। ਤਾਂ ਸੰਭੂ ਬਾਡਰ ਦੀਆਂ ਤਸਵੀਰਾਂ ਨੇ, ਰਾਤ ਦਾ ਵੇਲਾ ਵਾ, ਇਹ ਤਸਵੀਰਾਂ ਦੇਖੋ। ਟਰਾਲੀਆਂ ਦੇ ਵਿੱਚ ਬਾਪੂ ਜੀ ਹੁਣੀ ਬੈਠੇ ਆ, ਪ੍ਰਸ਼ਾਦਾ ਛਕ ਰਹੇ। ਬਾਪੂ ਜੀ, ਸਤਿ ਸ਼੍ਰੀ ਅਕਾਲ। ਪ੍ਰਸ਼ਾਦਾ ਛਕ ਰਹੇ ਹੋ ਜੀ?
ਹਾਂਜੀ, ਹਾਂਜੀ।
ਬਾਪੂ ਜੀ, ਐਦਾਂ ਇੱਥੇ ਹੀ ਬਹਿ ਗਏ, ਕੀ ਗੱਲ?
ਸੰਘਰਸ਼ ਆ।
ਹਾਂਜੀ, ਕੋਈ ਪਰਵਾਹ ਨਹੀਂ ਬਾਪੂ ਜੀ, ਚੜ੍ਹਦੀ ਕਲਾ।
ਕੋਈ ਪਰਵਾਹ ਨਹੀਂ ਗੀ।
ਜੀ ਬਿਲਕੁਲ, ਬਿਲਕੁਲ ਬਾਪੂ ਜੀ। ਚਲੋ ਤੁਸੀਂ ਪ੍ਰਸ਼ਾਦਾ ਛਕੋ। ਇਹ ਤਸਵੀਰਾਂ ਦਿਖਾ ਰਿਹਾ, ਸੰਭੂ ਬਾਡਰ ਦੀਆਂ ਤਸਵੀਰਾਂ ਨੇ। ਰਾਤ ਦਾ ਵੇਲਾ ਜਿਹੜਾ ਹੋ ਚੁੱਕਿਆ ਵਾ, ਤਾਂ ਵੱਖਰੀਆਂ ਜਿਹੀਆਂ ਤਸਵੀਰਾਂ ਕਹਿ ਸਕਦੇ ਆ ਕਿ ਇਹ ਕਿਸਾਨ ਨੇ, ਇਹਨਾਂ ਨੂੰ ਕੋਈ ਪਰਵਾਹ ਨਹੀਂ, ਸੰਘਰਸ਼ ਕਰ ਰਹੇ ਨੇ ਲਗਾਤਾਰ। ਤਾਂ ਸੰਭੂ ਬਾਡਰ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।